ਦੇਖੀ ਵੀ ਮਾੜਾ ਜਿਹਾ ਹੋਈ ਪਿੱਛੇ। ਇਹ ਕਿਹੜਾ ਪਿੰਡ ਹੈਗਾ?
ਭੁਪਿੰਦਰ ਸਿੰਘ ਔਲਖ, ਪਿੰਡ ਮਹਾਸਿੰਘਵਾਲਾ।
ਬਲਾਕ ਸੰਮਤੀ ਦੀ ਚੋਣ ਲੜ ਰਹੇ ਹੋਗੇ, ਕੀ ਕਹੋਗੇ?
ਬਲਾਕ ਸੰਮਤੀ ਚੋਣ ਜ਼ੋਨ 3 ਤੋਂ ਲੜ ਰਹੇ ਹਾਂ, ਪਿੰਡ ਮਹਾਸਿੰਘ ਵਾਲੇ ਤੋਂ। ਸਾਡੇ ਚਾਰ ਪਿੰਡ ਪੈਂਦੇ ਨੇ, ਬਿਸਪੁਰਾ, ਖੋਖਰ, ਹਰੀਗੜ੍ਹ ਗੇਲਾ, ਬਾਮਨੀਵਾਲਾ ਤੇ ਮਹਾਸਿੰਘ ਵਾਲਾ। ਚਾਰੇ ਪਿੰਡਾਂ 'ਚੋਂ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਤੇ ਤਕੜੇ ਹੋ ਕੇ ਚੋਣ ਲੜਾਂਗੇ।
ਕਿਹੜੀ ਪਾਰਟੀ ਵੱਲੋਂ ਲੜ ਰਹੇ ਹੋ ਤੇ ਚੋਣ ਨਿਸ਼ਾਨ ਕੀ ਹੈ?
ਪਾਰਟੀ ਢੀਂਡਸਾ ਸਾਹਿਬ ਵੱਲੋਂ ਆਜ਼ਾਦ, ਚੋਣ ਨਿਸ਼ਾਨ ਮੰਜਾ।
ਤੇ ਹੋਰ ਵੀ ਜਿਹੜੇ ਕੈਂਡੀਡੇਟ ਨੇ, ਜਿਵੇਂ ਮੌਜੂਦਾ ਸਰਕਾਰ ਦੇ ਜਾਂ ਕਾਂਗਰਸ ਦੇ ਤੁਹਾਡੇ ਬਰਾਬਰ ਖੜੇ ਨੇਗੇ, ਉਹਨਾਂ ਨੂੰ ਆਪਣੇ ਮੁਕਾਬਲੇ 'ਚ ਕਿਵੇਂ ਦੇਖਦੇ ਹੋ?
ਉਹਨਾਂ ਨੂੰ ਆਪਣੇ ਮੁਕਾਬਲੇ 'ਚ ਅਸੀਂ ਠੀਕ ਨਹੀਂ ਦੇਖਦੇ, ਕਿਉਂਕਿ ਮੌਕੇ ਦੀ ਸਰਕਾਰ ਪਹਿਲਾਂ ਕਾਂਗਰਸ ਵੀ ਰਹੀ ਹੈ, ਹੁਣ ਮੌਕੇ ਦੀ ਸਰਕਾਰ ਆਮ ਆਦਮੀ ਪਾਰਟੀ ਚੱਲ ਰਹੀ ਹੈ। ਕੋਈ ਵਿਕਾਸ ਕਾਰਜ ਨਹੀਂ ਹੋਏ, ਕੋਈ ਕੰਮ ਨਹੀਂ ਹੋਏ। ਲੋਕ ਜਾਣੂ ਜਾਣ ਨੇ, ਲੋਕ ਅੱਗੇ ਆਪੇ ਦੱਸ ਦੇਣਗੇ ਵੀ ਕੀ ਇਹਨਾਂ ਨੇ ਕਰਿਆ, ਕੀ ਨਹੀਂ ਕੀਤਾ।
ਪਰਮਿੰਦਰ ਢੀਂਡਸਾ ਪਹਿਲਾਂ ਵਿੱਤ ਮੰਤਰੀ ਰਹਿ ਚੁੱਕੇ ਨੇ ਹਲਕੇ ਦੇ ਵਿੱਚ, ਤੇ ਉਹਨਾਂ ਦੇ ਜਿੰਨੇ ਵੀ ਸਮਰਥਕ ਨੇ ਜਾਂ ਪਿੰਡਾਂ ਦੇ ਵਿੱਚ ਲੋਕ ਕਿਵੇਂ ਦੇਖਦੇ ਨੇ ਉਹਨਾਂ ਦੇ ਵਿਕਾਸ ਕਾਰਜਾਂ ਨੂੰ?
ਪਰਮਿੰਦਰ ਢੀਂਡਸਾ ਬਹੁਤ ਹੀ ਦਰਵੇਸ਼ ਸਿਆਸਤਦਾਨ ਨੇ। ਪਹਿਲਾਂ 10 ਸਾਲ ਜਦੋਂ ਵਿੱਤ ਮੰਤਰੀ ਰਹੇ ਨੇ, ਬਹੁਤ ਹੀ ਕੰਮ ਕਰੇ ਨੇ, ਪਾਈਪਲਾਈਨਾਂ ਤੋਂ ਲੈ ਕੇ, ਬੁਢਾਪਾ ਪੈਨਸ਼ਨਾਂ ਤੋਂ ਲੈ ਕੇ, ਖੜੌਂਜਾ ਸਕੀਮਾਂ ਜੋ ਵੀ ਖੇਤਾਂ ਤੱਕ ਪਈਆਂ ਗੰਮੀਆਂ ਪੱਕੀਆਂ ਕਰੀਆਂ ਉਹਨਾਂ ਤੋਂ ਲੈ ਕੇ, ਬੁਢਾਪਾ ਪੈਨਸ਼ਨਾਂ ਤੋਂ ਲੈ ਕੇ, ਕੱਚੇ ਘਰਾਂ ਤੋਂ ਲੈ ਕੇ, ਕੋਈ ਵੀ ਅੰਡਰਗਰਾਉਂਡ ਪਾਈਪਾਂ ਤੋਂ ਲੈ ਕੇ ਕੋਈ ਵੀ ਕੰਮਾਂ ਦੀ ਕੋਈ ਕਮੀ ਨਹੀਂ ਛੱਡੀ। ਕੋਈ ਪੈਸੇ ਦੀ ਕਮੀ ਨਹੀਂ ਆਈ ਕਦੇ, ਕਦੇ ਪੰਚਾਇਤਾਂ ਨੂੰ, ਸਰਪੰਚਾਂ ਨੂੰ ਕੋਈ ਪੈਸੇ ਦੀ ਦਿੱਕਤ ਨਹੀਂ ਆਈ। ਸੜਕਾਂ ਤੋਂ ਲੈ ਕੇ ਸਾਰੇ ਹੀ ਕੰਮ ਮੁਕੰਮਲ ਤੌਰ ਤੇ ਹੋਏ ਨੇ।
ਹੋਰ ਜੀ, ਕੁਛ ਹੋਣ ਬਲਾਕ ਸੰਮਤੀ ਦੀ ਚੋਣ ਲੜ ਰਹੇ ਹੋਗੇ, ਇਹਨਾਂ ਪਿੰਡਾਂ ਦੇ ਲੋਕਾਂ ਨੂੰ ਕੀ ਅਪੀਲ ਕਰੋਗੇ?
ਉਹ ਲੋਕਾਂ ਨੂੰ ਇਹ ਅਪੀਲ ਕਰਾਂਗੇ ਵੀ ਢੀਂਡਸਾ ਸਾਹਿਬ ਨੇ ਪਹਿਲਾਂ 10 ਸਾਲ ਸਰਕਾਰ ਦੇ ਵਿੱਚ ਬਹੁਤ ਹੀ ਸੋਹਣੇ ਕੰਮ ਕਰਾਏ ਨੇ ਤੇ ਅੱਗੇ ਵੀ ਕਰਾਂਗੇ। ਵੋਟਰ ਨੂੰ ਇਹ ਅਪੀਲ ਕਰਦੇ ਹਾਂ ਵੀ ਸਾਡੇ ਜ਼ਿਲ੍ਹਾ ਪ੍ਰੀਸ਼ਦ ਤੋਂ ਕੈਂਡੀਡੇਟ ਰਕੇਸ਼ ਦੇ ਘਰ ਵਾਲੀ ਰਾਜ ਰਾਣੀ ਜੀ ਇਲੈਕਸ਼ਨ ਲੜ ਰਹੇ ਨੇ, ਉਹਨਾਂ ਦਾ ਚੋਣ ਨਿਸ਼ਾਨ ਜੀਪ ਹੈ, ਸਾਡਾ ਚੋਣ ਨਿਸ਼ਾਨ ਮੰਜਾ ਹੈ। 14 ਤਰੀਕ ਨੂੰ, ਆਉਣ ਵਾਲੀ 14 ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਓ। ਜੋ ਕਿ ਆਪਣੇ ਇਹ 10-15 ਸਾਲ ਖਰਾਬ ਹੋਏ ਨੇ, ਇਹ ਅੱਗੇ ਨਾ ਖਰਾਬ ਹੋਣ, ਅੱਗੇ ਆਪਾਂ ਤਕੜੇ ਹੋ ਕੇ ਕਾਰਜ ਕਰਾਈਏ, ਕੰਮ ਸਮਾਰੀਏ।